ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਫੇਰ ਇੱਕ ਐਸੀ ਕਹਾਣੀ ਦੇ ਰੂਬਰੂ ਕਰਾ ਰਹੇ ਹਾਂ ਜਿਹੜੀ ਇੱਕ ਸਿੰਗਲ ਮਦਰ ਜਾਂ ਇਹ ਕਹਿ ਦਈਏ ਇਕੱਲੀ ਮਾਂ ਕਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਦੇ ਭਵਿੱਖ ਲਈ ਆਪਣੀ ਜ਼ਿੰਦਗੀ ਨੂੰ ਚਲਾਉਂਦੀ ਹੈ ਤੇ ਕਿਵੇਂ ਉਸ ਜ਼ਿੰਦਗੀ ਦਾ ਸਟਰਗਲ ਕਰਦੀ ਹੈ। ਸਾਡੇ ਨਾਲ ਨੇ ਅੱਜ ਭੈਣ ਚਰਨਜੀਤ ਕੌਰ ਜੀ। ਇਹ Boutique ਦਾ ਕੰਮ ਕਰਦੇ ਨੇ, ਸਿਲਾਈ ਦਾ ਕੰਮ ਕਰਦੇ ਆ ਤੇ ਸਿਲਾਈ ਤੋਂ ਆਪਣੀ ਜ਼ਿੰਦਗੀ ਨੂੰ, ਆਪਣੇ ਬੱਚਿਆਂ ਨੂੰ ਕਿਵੇਂ ਇਹਨਾਂ ਨੇ ਭਵਿੱਖ ਬਣਾਇਆ, ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਚਲਾਈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਈ।
ਭੈਣ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਵੀ ਤੁਸੀਂ ਇੱਕ ਸਿੰਗਲ ਮਦਰ ਹੋ ਤੇ ਇਹ ਕੰਮ ਕਰਕੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾ ਰਹੇ ਹੋ, ਤੇ ਕਿਵੇਂ ਇਹ ਕੰਮ 'ਚ ਸੋਚਿਆ ਵੀ ਕੰਮ ਕਦੋਂ ਤੋਂ ਸ਼ੁਰੂ ਹੈ ਤੁਹਾਡਾ ਇਹ?
ਹਾਂਜੀ। ਕੰਮ ਤਾਂ ਜੀ ਮੇਰਾ ਕੁਆਰੀ ਹੁੰਦੀ ਦਾ ਸ਼ੁਰੂ ਸੀ, ਪਰ ਮੈਨੂੰ ਹੁਣ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਮੁਸ਼ਕਲ ਆ ਗਈ ਕਿ ਮੈਂ ਇਕੱਲੀ ਨੇ ਆਪਣੇ ਬੱਚੇ ਪਾਲਣੇ, ਮੈਂ ਆਪਣਾ ਘਰ ਚਲਾਉਣਾ, ਬੱਚਿਆਂ ਦੀ ਲਾਈਫ ਬਣਾਉਣੀ ਆ।
ਅੱਛਾ ਜੀ। ਹੂੰ।
ਹੁਣ ਮੈਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ।
ਹੂੰ। ਤੇ ਇਹ ਕੰਮ ਦਾ ਇਹਦਾ ਇਹ ਤਾਂ ਹੈ ਹੀ ਉਹੋ ਜਿਹਾ ਕੰਮ ਹੈ ਵੀ ਇਹਦਾ ਤਾਂ ਟਾਈਮ ਕੋਈ ਨਹੀਂ ਹੈ ਨਾ ਜੀ। ਤੇ ਹੂੰ।
ਕੋਈ ਟਾਈਮ ਨਹੀਂ ਜੀ ਇਹਦਾ, ਤੁਰਤ ਪੈਰ ਹੀ ਕਹਿ ਦਿੰਦੇ ਸਾਨੂੰ ਸੋਹਣੇ ਸੂਟ ਚਾਹੀਦੇ।
ਹੂੰ।
ਫਿਰ ਜਲਦੀ ਵੀ ਬਣਾਉਣਾ ਪੈਂਦਾ, ਰਾਤਾਂ ਨੂੰ ਵੀ 11-11 ਵਜੇ ਤੀਕਰ ਕੱਪੜੇ ਸਿਲਾਈ ਕਰਨੇ ਪੈਂਦੇ।
ਹੂੰ।
ਬਹੁਤ ਮਿਹਨਤ ਵਾਲਾ ਕੰਮ ਆ, ਮਜਬੂਰ ਆ, ਫਿਰ ਕਰਨਾ ਵੀ ਪੈਂਦਾ।
ਹੂੰ। ਤੇ ਭੈਣ ਜੀ, ਜਿਵੇਂ ਆਪਾਂ Boutique 'ਚ ਜਾਂਦੇ ਹਾਂ, ਸ਼ਹਿਰਾਂ 'ਚ ਜਾਂਦੇ ਹਾਂ, ਉਹ ਤਾਂ ਬੜੀ ਕੀਮਤ ਲੈਂਦੇ ਆ ਵੀ 2-2 ਹਜ਼ਾਰ, 3-3 ਹਜ਼ਾਰ ਇੱਕ ਸੂਟ ਦਾ। ਤੁਸੀਂ ਵੀ ਇਹੀ ਲੈਂਦੇ ਹੋ?
ਨਹੀਂ ਜੀ,
ਹੈਂ? ਤੁਹਾਡਾ ਕੀ, ਤੁਸੀਂ ਕਿਵੇਂ ਉਹ ਕਰਦੇ ਹੋ ਕਿ ਰੇਟ ਕੀ ਲੈਂਦੇ ਹੋ ਤੁਸੀਂ?
700 ਰੁਪਈਆ ਲੈਂਦੇ ਹਾਂ ਜੀ ਅਸੀਂ ਲਾਈਨਿੰਗ ਵਾਲੇ ਸੂਟ ਦਾ ਜੀ।
700 ਰੁਪਏ। ਅੱਛਾ। ਤੇ ਭੈਣ ਜੀ, ਇੱਕ ਗੱਲ ਹੈ, ਇਹ ਮੇਰੇ ਵੀ ਦਿਮਾਗ 'ਚ ਜਦੋਂ ਮੈਂ ਆਪਦੀ ਘਰ ਵਾਲੀ ਦੇ ਸੂਟ ਸਵਾਉਣਾ ਹੈ, ਹੁਣ ਅੱਜ ਚੱਲ ਮੈਨੂੰ Boutique ਵਾਲੇ ਆ ਹੀ ਗਏ ਹਨਾ, ਤੇ ਇਹ ਤੁਸੀਂ ਹਾਂ ਇਹਦਾ ਕਿਉਂ ਇੰਨੇ ਪੈਸੇ ਕਿਉਂ ਲੈਂਦੇ? ਲੱਗਣੀ ਤਾਂ ਤੁਹਾਡੀ ਰੀਲ ਹੀ ਹੁੰਦੀ ਹੈ।
ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ, ਇਕੱਲੀ ਰੀਲ ਕਿਉਂ ਲੱਗਣੀ ਆ ਜੀ?
ਹੂੰ।
ਪਹਿਲਾਂ ਸਮਾ ਕੇ ਅਗਲੇ ਲੈ ਜਾਂਦੇ, ਬਾਅਦ ਚ ਕਹਿ ਦਿੰਦੇ ਸਹੀ ਨਹੀਂ, ਮੇਚਾ ਹੋਰ ਹੁੰਦਾ।
ਹੂੰ।
ਬਹੁਤ ਜ਼ਿਆਦਾ ਮਿਹਨਤ ਆ ਇਹ, ਇਕੱਲੀ ਰੀਲ ਨਹੀਂ ਲੱਗਦੀ ਇਹਦੇ ਤੇ, ਬਹੁਤ ਦਿਮਾਗ ਖਰਚ ਕਰਨਾ ਪੈਂਦਾ।
ਹੂੰ। ਹੂੰ।
ਲਾਈਨਿੰਗ ਵਾਲੇ ਸੂਟ ਨੂੰ ਡਬਲ ਕੱਟਣਾ ਪੈਂਦਾ।
ਅੱਛਾ ਜੀ।
ਉਂਝ ਹੀ ਕਹਿ ਦਿੰਦੇ ਆ ਲੋਕ ਬਸ ਕਿ ਇਹਦੇ ਤੇ ਇਕੱਲੀ ਰੀਲ ਲੱਗਦੀ ਆ, ਰੀਲ ਨਹੀਂ ਲੱਗਦੀ। ਰੀਲ ਵੀ ਹੁਣ ਤਾਂ 5 ਰੁਪਏ ਦੀ ਆਉਂਦੀ ਆ।
5 ਤੇ 700 'ਚ ਤਾਂ ਫਰਕ ਬਹੁਤ ਹੈ।
15 ਸਾਲਾਂ ਦੀ ਮਿਹਨਤ ਆ ਜੀ ਮੇਰੀ, ਉਹਦਾ ਮੁੱਲ ਆ ਇਹ, 5 ਰੁਪਈਆਂ ਦੀ ਰੀਲ ਦਾ ਨੀਗਾ।
ਹੂੰ। ਹੂੰ। ਅੱਛਾ।
ਜਿਨ੍ਹਾਂ ਨੂੰ ਇੰਨਾ ਲੱਗਦਾ ਉਹ ਆ ਕੇ ਇੱਕ ਦਿਨ ਕਟਾਈ ਕਰਾ ਦੇਣ ਸੂਟ ਦੀ, ਲੱਗ ਜੂ ਪਤਾ ਕਿ ਕਿੰਨੇ ਪੈਸੇ ਲੱਗਦੇ ਇਹਦੇ ਤੋਂ, ਦਿਮਾਗ ਕਿੰਨਾ ਖਰਚ ਹੁੰਦਾ।
ਹੂੰ। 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 ਮਤਲਬ ਤੁਸੀਂ ਉਸ ਜਿਵੇਂ ਇੱਕ ਕਹਾਣੀ ਹੈ ਨਾ ਵੀ ਇੱਕ ਇੰਜੀਨੀਅਰ ਨੂੰ ਬੁਲਾਇਆ ਗਿਆ ਵੀ ਤੂੰ ਇੱਕ ਉਹਨਾਂ ਕਿਸੇ ਵੱਡੀ ਕੰਪਨੀ ਦੀ ਮਸ਼ੀਨ ਖਰਾਬ ਹੋ ਗਈ। ਇਹ ਭੈਣ ਸ਼ਾਇਦ ਡਿਫਾਈਨ ਨਹੀਂ ਕਰ ਪਾਉਂਦੀ, ਮੈਂ ਇਸ ਲਈ ਮੈਂ ਦੱਸਦਾ। ਇੱਕ ਵੱਡੀ ਕੰਪਨੀ ਦੀ ਮਸ਼ੀਨ ਖਰਾਬ ਹੋ ਗਈ ਤੇ ਉਹਨੂੰ ਬਹੁਤ ਜ਼ੋਰ ਲਾ ਲਿਆ ਬਹੁਤ ਲੋਕਾਂ ਨੇ ਸਹੀ, ਫਿਰ ਇੱਕ ਇੰਜੀਨੀਅਰ ਨੂੰ ਬੁਲਾਇਆ ਗਿਆ, ਉਹਨੇ ਇੱਕ ਹਥੌੜੀ ਮਾਰੀ ਤੇ ਮਸ਼ੀਨ ਚੱਲ ਪਈ। ਉਹਨੂੰ ਕਹਿੰਦੇ ਕਿੰਨੇ ਪੈਸੇ? ਉਹ ਕਹਿੰਦਾ 1 ਲੱਖ ਰੁਪਈਆ। ਉਹ ਕਹਿੰਦੇ ਯਾਰ ਇੱਕ ਹਥੌੜੀ ਦਾ 1 ਲੱਖ ਰੁਪਈਆ।
ਉਹ ਕਹਿੰਦਾ ਇੱਕ ਹਥੌੜੀ ਦਾ 1 ਲੱਖ ਰੁਪਏ ਨਹੀਂ, ਹਥੌੜੀ ਦਾ ਤਾਂ ਕਹਿੰਦਾ 100 ਰੁਪਇਆ ਹੀ ਹੈ, ਪਰ ਹਥੌੜੀ ਕਿੱਥੇ ਤੇ ਕਦੋਂ ਮਾਰਨੀ ਆ ਉਹਦਾ 1 ਲੱਖ ਰੁਪਇਆ ਲਿਆ ਮੈਂ। ਮਤਲਬ ਇਹ ਇਹਨਾਂ ਦੇ ਐਕਸਪੀਰੀਅੰਸ, ਤਜਰਬਾ, ਫਿਟਿੰਗ ਬਣਾਉਣਾ, ਇਹ ਬਹੁਤ ਕੁਝ ਲੱਗਦਾ, ਰਾਤਾਂ ਨੂੰ ਜਾਗਣਾ, ਬਰੀਕ ਬਰੀਕ ਤਰਪਾਈ ਕਰਨਾ, ਇਹ ਬਹੁਤ ਮਿਹਨਤ ਦਾ ਕੰਮ ਹੈ, ਇਸ ਲਈ ਇਹ ਵੱਧ ਪੈਸੇ ਲੈਂਦੇ ਆ। ਤੇ ਭੈਣ ਜੀ, ਫਿਰ ਰੌਲਾ ਵੀ ਪੈ ਜਾਂਦਾ ਵੀ ਆਹ ਤੂੰ ਕੀ ਬਣਾਤਾ, ਮੈਂ ਤਾਂ ਤੈਨੂੰ ਕੀ ਦੇ ਕੇ ਗਈ ਸੀ, ਹਨਾ? ਬੁੜੀਆਂ ਤਾਂ ਰੌਲਾ ਵੀ ਬਹੁਤ ਪਾਉਂਦੀਆਂ ਹੁੰਦੀਆਂ ਨਾ।
ਬਹੁਤ ਪਾਉਂਦੀਆਂ ਬਾਈ ਜੀ, ਮੈਂ ਮੇਚਾ ਹੋਰ ਦੇ ਜਾਂਦੀਆਂ ਤੇ।
ਦੱਸਦੀਆਂ ਉਦੋਂ ਨੂੰ ਨਿਕਲਦਾ ਹੋਰ। ਨਹੀਂ, ਵੈਸੇ ਤਾਂ ਤੁਸੀਂ ਵੀ ਕਰ ਦਿੰਦੇ ਹੋ, ਇੰਨਾ ਤਾਂ ਹੈਗਾ ਹਨਾ, ਵੀ ਤੁਸੀਂ ਵੀ ਕਰਦੇ ਹੋ ਵੀ ਕਈ ਵਾਰੀ ਮੇਚਾ ਹੋਰ ਲੈ ਕੇ ਤੇ ਫਿਰ 10 ਹੋਰ ਸੂਟ ਹੋਰ ਬਣਾ ਦਿੰਦੇ ਹੋ, ਹਨਾ?
ਹਾਂਜੀ। ਹਾਂਜੀ, ਮੁੜ ਕੇ ਹੋਰ ਲੈ ਆਉਂਦੀਆਂ ਬਾਅਦ ਚ।
ਨਹੀਂ, ਉਹਨਾਂ ਦਾ ਨਹੀਂ ਕਸੂਰ, ਤੁਹਾਡਾ ਨਹੀਂ ਹੁੰਦਾ?
ਨਹੀਂ, ਸਾਡਾ ਕਾਹਦਾ ਕਸੂਰ ਹੈ, ਇਹ ਤਾਂ ਜਿਹੜੇ ਮੇਚੇ ਦਾ ਉਸੇ ਦੇ ਸਿਉਣਾ ਅਸੀਂ ਤਾਂ।
ਅੱਛਾ, ਫਿਰ ਜਦੋਂ ਉਹ ਆਉਂਦੇ ਆ ਵੀ ਜਿਹੜੇ ਆਉਂਦੇ ਆ ਵੀ ਸਾਨੂੰ ਤੁਰਤ ਪੈਰ ਹੀ ਚਾਹੀਦਾ, ਉਹਨਾਂ ਨੂੰ ਫਿਰ ਤੁਸੀਂ ਉਹਨਾਂ ਤੋਂ ਵੱਧ ਪੈਸੇ ਲੈਂਦੇ ਹੋ ਜਾਂ ਕਹਿ ਦਿੰਦੇ ਹੋ ਵੀ ਉਹਨਾਂ ਦਾ ਕਿਉਂ ਕਰਦੇ ਹੋ ਡੀਲ, ਐ ਕਿਵੇਂ ਕਰਦੇ ਹੋ ਵੀ ਕਈ ਵਾਰੀ ਹੁੰਦਾ ਵੀ ਤੁਹਾਡੇ ਕੋਲੇ ਕੰਮ ਪਹਿਲਾਂ ਹੀ ਹੋਵੇ ਤੇ ਜਿਹੜਾ ਆਉਂਦਾ ਉਹਨੂੰ ਫਿਰ ਕਿਵੇਂ ਸਾਂਭਦੇ ਹੋ?
ਉਹ ਸਾਡੇ ਕੋਈ ਕਸਟਮਰ ਪੱਕੇ ਹੁੰਦੇ ਆ, ਫਿਰ ਉਹਨਾਂ ਨੂੰ ਸਾਨੂੰ ਡੀਲ ਕਰਨਾ ਪੈਂਦਾ।
ਹੂੰ।
ਸੁਬਾਹ ਘੰਟੇ ਵਿੱਚ ਦੀ ਵੀ ਸੂਟ ਕੱਢਣਾ ਪੈਂਦਾ ਸਾਨੂੰ।
ਅੱਛਾ, ਫਿਰ ਇੱਕ ਘੰਟੇ 'ਚ ਬਣਾ ਦਿੰਦੇ ਹੋ ਸੂਟ ਇੱਕ?
ਹਾਂਜੀ, ਅੱਜ ਸੁਬਾਹ ਸੂਟ ਬਣਾ ਕੇ ਦਿੱਤਾ 10 ਵਜੇ ਦੇ ਨੂੰ, 8:30 ਵਜੇ ਆ ਕੇ ਘਰੋਂ।
ਹੂੰ। ਤੇ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਵੀ ਭਾਈ ਤੁਸੀਂ ਆਪਦੀ ਪਲਾਨਿੰਗ ਪਹਿਲਾਂ ਕਰਿਆ ਕਰੋ, ਸਾਨੂੰ ਐ ਕਿਉਂ ਤੰਗ ਕਰਦੇ ਹੋ?
ਅਸੀਂ ਵੀਰ ਜੀ ਘੰਟੇ 'ਚ ਸੂਟ ਤਿਆਰ ਕਰ ਸਕਦੇ ਹਾਂ, ਪੈਸੇ ਸਾਡੀ ਮਨ ਮਰਜ਼ੀ ਦੇ ਹੋਣਗੇ, ਸੂਟ ਅਗਲੇ ਨੂੰ ਦੇਵਾਂਗੇ ਤਿਆਰ ਕਰਕੇ।
ਹੂੰ। ਹੂੰ। ਹੂੰ।
ਪਰ ਸਾਡੀ ਫਿਟਿੰਗ ਦੇ ਵਿੱਚ ਅੱਜ ਤੀਕਰ ਕੋਈ ਨੁਕਸ ਨਹੀਂ ਆਇਆ।
ਹੂੰ।
ਕੋਈ ਵੀ ਸਾਡੇ ਤੋਂ ਸੂਟ ਸਿਲਾ ਕੇ ਲੈ ਕੇ ਆਉਂਦੇ, ਦੂਰੀ ਵਾਰੀ ਆਉਣ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ, ਕਿ ਅਸੀਂ ਫਿਟਿੰਗ ਹੀ ਇਹੋ ਜਿਹੀ ਪਾ ਕੇ ਦਿੰਦੇ, 15 ਸਾਲ ਦੀ ਸਿਲਾਈ ਕਰਦੇ ਹਾਂ।
ਹੂੰ। ਹੂੰ। ਮਤਲਬ 15 ਸਾਲ ਦਾ ਤਜਰਬਾ ਵੀ ਇਹੋ ਜਿਹੀ ਫਿਟਿੰਗ ਕਰ ਦਿੰਦੇ ਹੋ ਤੇ ਅਗਲਾ ਵੱਧ।
ਹਾਂਜੀ ਹਾਂਜੀ ਹਾਂਜੀ। ਕੋਈ ਵੀ ਸਾਡੇ ਕੋਲੇ ਅੱਜ ਤੀਕਰ ਕੋਈ ਨਹੀਂ ਕਿ ਵਾਪਸ ਸੂਟ ਆਇਆ ਹੋਊਗਾ।
ਹੂੰ। ਤੇ ਜਿਹੜਾ ਕੋਈ ਉਹ ਹੋਊਗਾ ਉਹਦੇ ਤੋਂ ਬਾਹਲੀ ਉਹ ਕਰਦਾ।
ਘੰਟੇ ਦੇ ਵਿੱਚ ਅਸੀਂ ਤਿਆਰ ਕਰਕੇ ਦੇਵਾਂਗੇ ਸੂਟ।
ਹੂੰ। ਹੂੰ। ਟਾਈਮ ਉਹਦਾ, ਸੂਟ ਉਹਦਾ, ਉਹਨੂੰ ਜਲਦੀ ਦੇ ਦੋਗੇ ਤੇ ਪੈਸੇ ਆਪਦੇ ਹਿਸਾਬ ਦੇ। ਹੂੰ।
ਹਾਂਜੀ, ਪੈਸੇ ਤਾਂ ਫਿਰ ਮਿਹਨਤ ਤਾਂ ਅਸੀਂ ਲੈਣੀ ਆ, ਪਰ ਸੂਟ ਵੀ ਅਸੀਂ ਘੰਟੇ 'ਚ ਤਿਆਰ ਕਰਕੇ ਦੇਵਾਂਗੇ।
ਹੂੰ। ਤੇ ਜਦੋਂ ਹੁਣ ਉਹ ਹੁੰਦਾ ਜਿਵੇਂ ਆਪਾਂ ਨਾ ਸੁਣਦੇ ਹੁੰਦੇ ਸੀਗੇ, ਟੀਵੀਆਂ 'ਚ ਦੇਖਦੇ ਹੁੰਦੇ ਸੀਗੇ ਵੀ ਇਹ ਵੀ ਲੱਗਦਾ ਜਿਹੜੇ ਟੇਲਰ ਹੁੰਦੇ ਆ ਉਹਨਾਂ ਤੇ ਇਲਜ਼ਾਮ ਲੱਗਦਾ ਵੀ ਉਹ ਸੂਟ ਦਾ ਨਾ ਕੱਪੜਾ ਰੱਖ ਲੈਂਦੇ ਆ, ਤੇ ਸੱਚੀ ਰੱਖਦੇ ਆ?
ਨਹੀਂ ਜੀ, ਨਹੀਂ ਜੀ, ਇੱਦਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ। ਹੁਣ ਤਾਂ ਕੱਪੜਾ ਹੀ ਓਨਾ ਆਉਂਦਾ, ਪਿੱਛੋਂ ਹੀ ਓਨਾ ਆਉਂਦਾ, ਰੱਖਣ ਵਾਲੀ ਤਾਂ ਗੱਲ ਹੁੰਦੀ ਨਹੀਂ ਗੀ।
ਹੂੰ।
ਬੈਲਟ ਦਾ ਕੱਪੜਾ ਵੀ ਕਈ ਵਾਰੀ ਅਲੱਗ ਦਾ ਲਿਆ ਕੇ ਪਾਉਣਾ ਪੈਂਦਾ, ਪਰ ਨਹੀਂ, ਕੱਪੜਾ ਬਚਦਾ ਹੀ ਨਹੀਂ ਗਾ।
ਹੂੰ। ਹੂੰ।
ਪਿੱਛੋਂ ਕੱਪੜਾ ਓਨਾ ਪੂਰਾ ਸੂਰਾ ਹੀ ਹੁੰਦਾ, ਕੋਈ ਸੂਟ ਦਾ ਕੱਪੜਾ ਨਹੀਂ, ਤਾਂ ਇਲਜ਼ਾਮ ਲਾਉਂਦੇ ਆ ਲੋਕ।
ਹੂੰ। ਤੇ ਜਿਹੜਾ ਆ ਹੁਣ ਇਹ ਆ ਜਾਂਦਾ, ਜਿਵੇਂ ਤੁਸੀਂ ਕਹਿੰਦੇ ਲਾਈਨਿੰਗ ਵਾਲਾ ਹੋ ਗਿਆ, ਲੈਸਾਂ ਲੂਸਾਂ ਜੀਆਂ ਵੀ ਲਾਉਣੀਆਂ ਪੈਂਦੀਆਂ, ਉਹ ਫਿਰ ਤੁਸੀਂ ਕਈ ਵਾਰੀ ਕੋਈ ਲੇਡੀਜ਼ ਆਉਂਦੀ ਆ ਤੁਹਾਡੇ ਕੋਲੇ, ਐਸੇ ਆਉਂਦੇ ਆ ਵੀ ਜਿਹੜੇ ਕਹਿੰਦੇ ਵੀ ਨਹੀਂ ਬਈ ਸਾਨੂੰ ਆਹ ਬਣਾ ਦੇ, ਐਂ ਬਣਾ ਦੇ, ਉਹ ਬਣਾ ਦੇ?
ਹਾਂਜੀ, ਬਹੁਤ ਆਉਂਦੇ ਆ ਜੀ।
ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈਗਾ ਵੀ ਡਿਜ਼ਾਈਨਰ ਸੂਟ ਬਣਾਉਣ ਦਾ, ਹਨਾ, ਉਹ ਵੀ ਬਣਾ ਦਿੰਦੇ ਹੋ?
ਹਾਂਜੀ, ਡਿਜ਼ਾਈਨਰ, ਹਾਂਜੀ, ਡਿਜ਼ਾਈਨਰ ਬਣਾਉਂਦੇ, ਜਿਹੜਾ ਵੀ ਕੋਈ ਮੰਗੂ ਉਹੀ ਬਣਾ ਕੇ ਦੇਵਾਂਗੇ।
ਹੂੰ।
ਤੇ ਉਹਦੇ ਲਈ ਫਿਰ ਤੁਸੀਂ ਕਿਵੇਂ ਉਹ ਕਰਦੇ ਹੋ ਪਲਾਨਿੰਗ, ਵੀ ਮੰਨ ਲਓ ਕਿਸੇ ਨੇ ਕੋਈ ਸਾਨੂੰ ਕਹਿ ਤਾ ਵੀ ਆਹ ਬਣਾ ਦਿਓ, ਫਿਰ ਕਿਵੇਂ ਉਹਨੂੰ ਬਣਾ ਕੇ ਦਿੰਦੇ ਹੋ?
ਉਹ ਬਣਾ ਕੇ ਦਿੰਦੇ ਆਉਂਦੇ ਆ ਸਾਨੂੰ, ਜਿਹੜਾ ਡਿਜ਼ਾਈਨ ਮੋਬਾਇਲ 'ਤੇ ਕੱਢ ਕੇ ਦੇਖਣਗੇ, ਅਸੀਂ ਉਹੀ ਬਣਾ ਕੇ ਦੇਵਾਂਗੇ।
ਅੱਛਾ, ਮਤਲਬ ਤੁਸੀਂ ਕੋਈ ਵੀ ਡਿਜ਼ਾਈਨ ਲਿਆਓ, ਚਾਹੇ ਮਨੀਸ਼ ਉਹ ਜਿਹੜਾ ਬਾਹਲਾ ਮਸ਼ਹੂਰ ਹੈ ਮਨੀਸ਼ ਮਲਹੋਤਰਾ, ਉਹਦਾ ਲਿਆਉਂਗੇ ਤਾਂ ਉਹਦਾ ਵੀ, ਹਾਂ,
ਹਾਂਜੀ, ਜਿਹੜਾ ਮਰਜ਼ੀ ਲੈ ਕੇ ਆਉਣਾ, ਉਹੀ ਬਣਾ ਕੇ ਦੇਵਾਂਗੇ ਅਸੀਂ।
ਉਹਦਾ ਵੀ ਤੁਸੀਂ ਇਹਦਾ ਤਜਰਬਾ ਰਿਹਾ ਜਦੋਂ ਸਿੱਖਣ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੀ ਕੀ ਮੁਸ਼ਕਲਾਂ ਫੇਸ ਕਰਨੀਆਂ ਪਈਆਂ?
ਸਭ ਤੋਂ ਪਹਿਲਾਂ ਤਾਂ ਇਹ ਹੈ, ਜਦੋਂ ਮੈਂ ਸਿੱਖਣ ਗਈ ਹਾਂ, ਮੈਨੂੰ ਲੱਗਦਾ ਸੀ ਕਿ ਮੈਂ ਇਹ ਲਾਈਨ 'ਚ ਨਹੀਂ ਪੈ ਸਕਦੀ।
ਹੂੰ।
ਮੈਨੂੰ ਬਹੁਤ ਔਖਾ ਲੱਗਿਆ।
ਅੱਛਾ।
ਪਹਿਲਾਂ ਤਾਂ ਮੈਨੂੰ ਮਸ਼ੀਨ ਦਾ ਵੀ ਪਤਾ ਸੀ ਕਿ ਮਸ਼ੀਨ ਚੱਲਣੀ ਨਹੀਂ ਮੇਰੇ ਤੋਂ, ਪਰ ਇਸ ਵਕਤ ਉਸ ਟਾਈਮ 'ਤੇ ਮਸ਼ੀਨ ਹੁੰਦੀ ਸੀ ਹੱਥ ਵਾਲੀ, ਹੁਣ ਇਸ ਟਾਈਮ 'ਤੇ ਮੋਟਰ ਵਾਲੀ ਮਸ਼ੀਨ ਅਮਰੇਲਾ।
ਹੂੰ। ਹੂੰ। ਹੂੰ।
ਹੁਣ ਮੈਂ ਇਹਨੂੰ ਵੀ ਆਏਂ ਆ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਅਤੇ ਹੁਣ ਉਹ ਮਸ਼ੀਨ ਤਾਂ ਮੈਂ ਚਲਾਉਂਦੀ ਨਹੀਂ ਗੀ ਜਿਹੜੀ 'ਤੇ ਮੈਂ ਸਿੱਖੀ, ਅੱਜ ਤਾਂ ਮੈਨੂੰ ਔਖੀ ਲੱਗਦੀ ਉਹ।
ਹੂੰ। ਹੂੰ।
ਜਿਹੜੇ ਦਿਨ ਮੈਂ ਗਈ ਉਸ ਟਾਈਮ ਤਾਂ ਮੈਂ ਇੱਕ ਸਿਉਣ ਮਾਰ ਕੇ ਹੀ ਆ ਗਈ ਹਾਂ ਘਰੇ ਕਿ ਮੈਥੋਂ ਨਹੀਂ ਹੁਣ ਇਹ ਕੰਮ ਹੋਣਾ ਗਾ।
ਹੂੰ। ਹੂੰ। ਸੇ ਹੂੰ।
ਬਹੁਤ ਪ੍ਰੋਬਲਮ ਆਈ ਆ ਸਿੱਖਣ 'ਤੇ, ਬਹੁਤ ਮਿਹਨਤ ਕੀਤੀ ਆ।
ਤੇ ਜਦੋਂ ਫਿਰ ਉਂਗਲਾਂ 'ਚ ਸੂਈ ਵੀ ਵੱਜ ਜਾਂਦੀ ਹੈ ਜਦੋਂ ਤਰਪਾਈ ਤਰਪੂਈ ਕਰਦੇ ਆ?
ਹਾਂਜੀ, ਬਹੁਤ ਜ਼ਿਆਦਾ।
ਹੂੰ।
ਤਰਪਾਈ ਕਰਨੀ ਵੀ ਬਹੁਤ ਲੱਗਦਾ ਸੀ ਨਹੀਂ ਆਉਣੀ ਹੈ ਤਰਪਾਈ ਵੀ ਹੁਣ।
ਹੂੰ। ਇਹ ਤਾਂ ਇਹ ਵੀ ਲੱਗਦਾ ਹੁੰਦਾ ਮੈਨੂੰ ਤਾਂ ਵੀ ਭਈ ਆਹ ਸਿੱਧੀ ਸਿਲਾਈ ਮਾਰਨੀ ਹੈ, ਇਹਦਾ ਕੀ ਔਖਾ ਹੈ, ਇਹ ਔਖਾ ਕੰਮ ਹੈ ਇਹ?
ਬਹੁਤ ਜ਼ਿਆਦਾ ਔਖਾ ਕੰਮ ਤਾਂ, ਪਰ ਪਹਿਲਾਂ ਤਾਂ ਐਂ ਲੱਗਦਾ ਸੀ ਨਹੀਂ ਆਉਣਾ ਹੀ ਨਹੀਂ, ਇਹ ਤਾਂ ਬਸ ਬਹੁਤ ਜ਼ਿਆਦਾ ਔਖਾ ਹੈ, ਪਰ ਹੁਣ ਇਸ ਵਕਤ ਤਾਂ ਨਹੀਂ ਨਾ ਲੱਗਦਾ।
ਹੂੰ। ਹੂੰ। ਇਹਦੇ 'ਚ ਇਹਦਾ ਮਤਲਬ ਫਿਰ ਸਿਉਣ ਦਾ ਨਹੀਂ, ਕੱਟਣ ਦਾ ਜ਼ਿਆਦਾ ਜ਼ਰੂਰਤ ਹੈ ਹਨਾ ਜੀ, ਇਹ ਸਿੱਖਣਾ ਵੀ ਕਟਿੰਗ ਵਧੀਆ ਹੋਵੇ।
ਸਾਰਾ ਸੂਟ ਹੀ ਕਟਿੰਗ 'ਤੇ ਹੁੰਦਾ, ਜੇਕਰ ਆਪਣੀ ਕਟਾਈ ਵਧੀਆ ਹੋਊਗੀ ਤਾਂ ਸੂਟ ਵਧੀਆ ਬਣਿਆ ਹੋਊਗਾ।
ਹੂੰ। ਤੇ ਇੱਕ ਜੇ ਆਪਾਂ ਗੱਲ ਕਰੀਏ ਜਿਸ ਤਰੀਕੇ ਦੇ ਨਾਲ ਤੁਸੀਂ, ਆਪਾਂ ਸ਼ੁਰੂ 'ਚ ਵੀ ਗੱਲ ਕੀਤੀ ਸੀ, ਸਿੰਗਲ ਮਦਰ ਹੁਣ ਨੇ ਹੋ ਤੁਸੀਂ ਹੈਗੇ ਹੋ, ਤੇ ਹੁਣ ਬੱਚੇ ਤੁਹਾਡੇ ਕੀ ਕਰਦੇ ਆ?
ਹੁਣ ਬੱਚੇ ਪੜ੍ਹ ਰਹੇ ਆ ਜੀ।
ਹੂੰ।
ਬਸ ਬੱਚਿਆਂ ਨੂੰ ਮੈਂ ਹੀ ਪਾਲਣਾ ਉਹਨਾਂ ਨੂੰ, ਬਸ ਮੇਰੇ 'ਤੇ ਜ਼ਿੰਮੇਵਾਰੀ ਦਿੱਤੀ ਹੈ ਜਿਹੜੀ, ਉਹ ਮੈਂ ਨਿਭਾਈ ਜਾਂਦੀ ਹਾਂ ਬਸ।
ਹੂੰ। ਹੂੰ। ਤੇ ਬੱਚੇ ਪੜ੍ਹਾਉਣ ਦੇ, ਬੱਚਿਆਂ ਦੀਆਂ ਫੀਸਾਂ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਤੇ ਨਿਕਲ ਜਾਂਦਾ ਇੱਥੋਂ।
ਬਹੁਤ ਸੀ, ਪ੍ਰਾਈਵੇਟ ਪੜ੍ਹਾਏ ਸੀ, ਬਹੁਤ ਜ਼ਿਆਦਾ ਫੀਸਾਂ ਸੀ, ਬਹੁਤ ਮੁਸ਼ਕਲਾਂ ਆਈਆਂ ਮੈਨੂੰ, ਪਰ ਮੈਂ ਫਿਰ ਵੀ ਆਪਦੀ ਮਿਹਨਤ ਕਰਕੇ ਡੋਲੀ ਨਹੀਂ।
ਹੂੰ। ਹੂੰ।
ਪਰ ਮੈਂ ਆਪਦੇ ਬੱਚਿਆਂ ਨੂੰ ਆਏਂ ਆ ਕਿ ਮੈਂ ਉਹਨਾਂ ਦੀ ਕੋਈ ਰੀਝ ਰਹਿਣ ਨਹੀਂ ਦੇਣੀ, ਮੈਂ ਮਿਹਨਤ ਕਰੂੰਗੀ। ਪਰ ਇਸ ਵਕਤ ਜਿਹੜੇ ਟਾਈਮ 'ਤੇ ਮੈਂ ਦੁਕਾਨ 5 ਸਾਲ ਹੋ ਗਏ ਸੀ ਮੈਨੂੰ ਕਿ ਮੈਂ ਕਦੋਂ ਕਿਤੇ Boutique ਕਰਾਂ, ਕਦੋਂ Boutique ਵਾਲੀ ਬਣੂੰਗੀ, ਪਰ ਮੈਨੂੰ ਹੌਲੀ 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 ਮਸਾਂ ਬਹੁਤ ਔਖੀ ਇਸ ਟਾਈਮ 'ਤੇ ਪਹੁੰਚੀ ਹਾਂ ਮੈਂ।
ਹੂੰ। ਹੂੰ। ਇਹ ਜਦੋਂ ਤੁਸੀਂ ਕੰਮ ਕੀਤਾ, ਜਦੋਂ ਇਹ Boutique ਨਹੀਂ ਸੀ ਉਦੋਂ ਕੀ ਕਰਦੇ ਹੁੰਦੇ ਸੀ?
ਘਰੇ ਸਿਲਾਈ ਕਰਦੇ ਸੀ।
ਅੱਛਾ, ਘਰੇ ਕਰਦੇ।
ਹਾਂਜੀ।
ਤੇ ਉਦੋਂ ਵੀ ਇੰਨਾ ਹੀ ਕੰਮ ਹੁੰਦਾ ਸੀ?
ਹਾਂਜੀ ਹਾਂਜੀ, ਘਰੇ ਵੀ ਇੰਨਾ ਹੀ ਆਉਂਦਾ ਸੀ ਕੰਮ, ਇੰਨਾ ਹੀ ਆਉਂਦਾ ਸੀਗਾ।
ਹੂੰ। ਹੂੰ। ਜਿਵੇਂ ਗੱਲ ਕੀਤੀ ਵੀ ਨਾ ਤੁਸੀਂ ਬੜੀ ਬੱਚਿਆਂ ਦੀਆਂ ਵੀ ਫੀਸਾਂ ਭਰਨੀਆਂ ਬਹੁਤ ਮੁਸ਼ਕਲ ਦੇ ਨਾਲ ਤੁਸੀਂ ਗੁਜ਼ਾਰਾ ਕਰ ਰਹੇ ਹੋ। ਜਿਵੇਂ ਇਸ ਕੰਮ ਤੋਂ ਮੈਂ ਇਹ ਪੁੱਛ ਰਿਹਾ ਸੀਗਾ ਵੀ ਸਹੀ ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ।
ਹੂੰ। ਤੇ ਇਹ ਹੁਣ ਮੰਨ ਲਓ ਵੀ ਜਦੋਂ ਆਪਾਂ ਬੈਠੇ ਰਹਿੰਦੇ ਆ ਰੋਜ਼ ਇੰਨਾ ਕਿੰਨੇ ਕਿੰਨੇ ਘੰਟੇ ਕੰਮ ਕਰਦੇ ਆ, ਫਿਰ ਸਰੀਰਕ ਸਮੱਸਿਆਵਾਂ ਆ ਜਾਂਦੀਆਂ।
ਬਹੁਤ ਆਉਂਦੀਆਂ ਜੀ, ਸਰਵਾਈਕਲ ਦੀ ਪ੍ਰੋਬਲਮ ਆਉਂਦੀ ਹੈ ਜੀ, ਨਿਗਾਹ ਲੱਗਦੀ ਆ ਤਰਪਾਈ ਕਰਦਿਆਂ ਦੀ, ਅਤੇ ਸਿਰ ਦਰਦ ਕਰਦਾ, ਬਹੁਤ ਔਖਾ ਹੈ ਕੰਮ ਤਾਂ, ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਇਹਦੇ 'ਚ।
ਹੂੰ। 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 ਹੂੰ।
ਇਹ 700 ਰੁਪਈਆ ਲੈਣਾ ਸੌਖਾ ਥੋੜ੍ਹਾ।
ਮਤਲਬ 700 ਰੁਪਈਆ ਇਹਦਾ ਇਸ ਚੀਜ਼ ਦਾ ਲੈਂਦੇ ਹੋ, ਸਰੀਰ ਗਾਲਣ ਦਾ।
ਸਰੀਰ ਗਾਲਦੇ ਆ ਆਪਦਾ, ਸਰਵਾਈਕਲ ਦੀ ਪ੍ਰੋਬਲਮ ਹੋ ਜਾਂਦੀ ਆ ਹਰ Boutique ਵਾਲੀ ਨੂੰ।
ਹੂੰ। ਹੂੰ। ਸਹੀ ਹੈ, ਕਿਉਂਕਿ ਸਾਰਾ ਦਿਨ ਨੀਵੀਂ ਪਾ ਕੇ ਲੱਗੇ ਰਹਿਣਾ।
ਹਾਂਜੀ।
ਹੂੰ। ਤੇ ਤੁਸੀਂ
11-11 ਵਜੇ ਤੱਕ ਬਹਿਣਾ ਰਾਤ ਦੇ, ਸੌਖਾ ਥੋੜ੍ਹਾ।
ਕਿੰਨੇ ਵਜੇ ਤੋਂ ਸਵੇਰ ਕਿੰਨੇ ਵਜੇ ਆ ਜਾਂਦੇ ਹੋ?
ਅਸੀਂ 7 ਵਜੇ ਆ ਜਾਂਦੇ ਹਾਂ।
ਅੱਛਾ, 7 ਵਜੇ ਤੋਂ 11 ਵਜੇ ਤੱਕ।
ਹਾਂਜੀ ਹਾਂਜੀ।
ਹੂੰ।
4 ਵਜੇ ਦਾ ਟਾਈਮ ਵੀ ਦੱਸ, 4 ਵਜੇ ਉੱਠ ਕੇ ਵੀ ਆਈਦਾ ਵਾ।
3 ਵਜੇ ਵੀ ਉੱਠ ਕੇ ਆ ਜਾਈਦਾ, 4 ਵਜੇ ਵੀ ਉੱਠ ਕੇ ਆ ਜਾਂਦਾ। ਜਦੋਂ ਸੁਬਾਹ ਲਾਈਨਿੰਗ ਵਾਲੇ ਸੂਟ ਹੁੰਦੇ ਆ, ਦੋਨਾਂ ਨੇ ਸਿਉਣੇ ਹੁੰਦੇ ਆ, ਸੁਬਾਹ 4 ਵਜੇ ਉੱਠ ਕੇ ਆ ਜਾਈਦਾ ਚਾਹ ਪੀ ਕੇ ਘਰੋਂ।
ਇੱਕ ਦੀਦੀ ਨੂੰ ਫੋਨ ਕਰਦੇ, ਆ ਜਾ, ਆਪਣਾ ਸੂਟ ਦੇਣਾ ਹੈ। 4 ਵਜੇ ਉੱਠ ਕੇ ਵੀ ਆ ਜਾਈਦਾ।
ਜਦੋਂ ਮਤਲਬ ਕਈ ਸੀਜ਼ਨ ਹੁੰਦਾ ਵਿਆਹਾਂ ਵੂਹਾਂ ਦਾ ਉਦੋਂ, ਹਨਾ?
ਹਾਂਜੀ, ਸਾਡਾ ਤਾਂ ਸਦਾ ਹੀ ਸੀਜ਼ਨ ਆ ਜੀ,
ਸਾਡਾ ਤਾਂ ਸਦਾ ਹੀ ਸੀਜ਼ਨ ਆ, ਦੇਖੋ ਆ ਭਰਿਆ ਪਿਆ, ਉਹ ਵੀ ਭਰਿਆ ਪਿਆ, ਉਧਰ ਵੀ ਪਿਆ, ਸਾਰੇ
ਆ ਸਹੀ ਹੈ।
ਸਾਨੂੰ ਕੋਈ ਵਿਆਹਾਂ ਦਾ ਕੋਈ ਚੱਕਰ ਨਹੀਂ ਸਾਨੂੰ।
ਕੁੜੀਆਂ ਕੁੜੀਆਂ ਨੂੰ ਤਾਂ ਬਿਨਾਂ ਵਿਆਹਾਂ ਤੋਂ ਵੀ ਚਾਅ ਚੜਿਆ ਰਹਿੰਦਾ, ਇਸ ਲਈ ਉਹ ਸੂਟ
ਹਾਂਜੀ।
ਆਪਣੀ ਵਿਸਾਖੀ ਆ ਗਈ, ਸੂਟ ਸਟਿਚ ਕਰਦੇ
ਬਣਾਉਂਦੀਆਂ ਰਹਿੰਦੀਆਂ। ਹੂੰ।
ਸਾਡੇ ਕੋਲੇ 40-40 ਸੂਟ ਐਡਵਾਂਸ ਹੀ ਪਏ ਰਹਿੰਦੇ ਆ।
ਐਡਵਾਂਸ ਚ ਪਏ ਰਹਿੰਦੇ ਆ।
ਹੂੰ। ਇਹ ਵੀ ਇਹ ਕੰਮ ਕਰਕੇ ਵੀ ਹੋਣਾ ਨਾ, ਕੰਮ ਦੀ ਕੁਆਲਿਟੀ ਕਰਕੇ ਵੀ ਹੋਣਾ।
ਹਾਂਜੀ।
ਹੂੰ। ਚਲੋ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਜਾਣਕਾਰੀ ਦਿੱਤੀ ਤੇ ਮੇਰੇ ਵਰਗਿਆਂ ਦੇ ਵਹਿਮ ਕੱਢੇ ਵੀ ਰੀਲ ਦਾ, ਕੱਲੀ ਰੀਲ ਦਾ ਮੁੱਲ ਨਹੀਂ ਲੈਂਦੇ ਤੁਸੀਂ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ ਜੀ।
ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਸੀਂ ਜਰੂਰ ਆਪਣੀ ਰਾਏ ਥੱਲੇ ਕਮੈਂਟ ਕਰਿਓ ਜੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।